ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਦੇ ਸਾਰੇ 54 ਦੇ 54 ਟੋਲ ਪਲਾਜ਼ੇ ਫ੍ਰੀ ਕਰਾਂਗੇ। ਕੱਲੇ ਟੋਲ ਪਲਾਜ਼ਾ ਫ੍ਰੀ ਨਹੀਂ, ਅਸੀਂ ਪੰਜਾਬ ਦੇ ਜਿੰਨੇ ਨੈਸ਼ਨਲ ਹਾਈਵੇ ਨੇ, ਸਾਰੇ ਨੈਸ਼ਨਲ ਹਾਈਵੇਆਂ ਦੇ ਉੱਪਰ ਅਸੀਂ ਪੱਕੇ ਤੌਰ ਤੇ ਜਾਮ ਲਾਵਾਂਗੇ।
ਹੁਣ
ਹਾਂਜੀ, ਜਿੰਨਾ ਦੇਰ ਸਾਡੀਆਂ ਮੰਗਾਂ ਦਾ ਕੋਈ ਹੱਲ ਨਹੀਂ ਹੁੰਦਾ ਜੀ, ਉਨੀ ਦੇਰ ਅਸੀਂ ਅਣਮਿੱਥੇ ਲਈ ਸਮੇਂ ਲਈ ਇਹਨੂੰ ਫ੍ਰੀ ਕਰਾਂਗੇ ਜੀ।
ਹਾਂ ਹਾਂ ਟੋਲ ਪਲਾਜ਼ਾ ਵਰਕਰ ਯੂਨੀਅਨ ਵੱਲੋਂ ਐਲਾਨ ਕੀਤਾ ਗਿਆ ਕਿ ਜਿਹੜਾ ਟੋਲ ਪਲਾਜ਼ਾ ਲਾਡੋਵਾਲ ਲੁਧਿਆਣੇ ਦਾ, ਉਸ ਨੂੰ ਫ੍ਰੀ ਕਰਵਾ ਦਿੱਤਾ ਜਾਵੇਗਾ, ਕਿਉਂਕਿ ਮੁਲਾਜ਼ਮਾਂ ਦੀਆਂ ਕਈ ਮੰਗਾਂ ਨੇ, ਉਹ ਮੰਨੀਆਂ ਨਹੀਂ ਜਾ ਰਹੀਆਂ।
ਹਾਂਜੀ।
ਔਰ ਮੇਰੇ ਪਿੱਛੇ ਜਿੰਨੇ ਵੀ ਮੁਲਾਜ਼ਮ ਹੈ, ਉਹ ਇੱਥੇ ਇਕੱਠੇ ਹੋਏ ਨੇ ਟੋਲ ਪਲਾਜ਼ਾ ਤੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੂਰਾ ਜਿਹੜਾ ਮਾਮਲਾ ਉਹ ਹੈ ਕੀ, ਮੰਗਾਂ ਹੈ ਕੀ ਨੇ ਇਹਨਾਂ ਦੀਆਂ ਔਰ ਉਹ ਮੰਗਾਂ ਨੂੰ ਲੈ ਕੇ ਇਹ ਕੀ ਆਖਦੇ ਨੇ। ਮੇਰੇ ਨਾਲ ਸੂਬਾ ਪ੍ਰਧਾਨ ਵੀ ਨੇ ਔਰ ਇਹ ਟੋਲ ਪਲਾਜ਼ੇ ਵੱਲ ਵੱਧ ਰਹੇ ਨੇ, ਇਹ ਟੋਲ ਪਲਾਜ਼ੇ ਨੂੰ ਫ੍ਰੀ ਕਰਨ ਜਾ ਰਹੇ ਨੇ ਔਰ ਅਸੀਂ ਨਾਲ ਨਾਲ ਗੱਲਬਾਤ ਕਰਦੇ ਰਹਾਂਗੇ ਔਰ ਨਾਲ ਨਾਲ ਇਹ ਤਸਵੀਰਾਂ ਵੀ ਦਿਖਾਵਾਂਗੇ, ਕਿਉਂਕਿ ਲੁਧਿਆਣੇ ਦਾ ਲਾਡੋਵਾਲ ਟੋਲ ਪਲਾਜ਼ਾ ਲਗਾਤਾਰ ਸੁਰਖੀਆਂ 'ਚ ਰਿਹਾ। ਚਾਹੇ ਕਿਸਾਨ ਹੋਣ, ਚਾਹੇ ਸਮਾਜ ਸੇਵੀ ਸੰਸਥਾਵਾਂ ਹੋਣ, ਇਸ ਦੇ ਵੱਧ ਰਹੇ ਟੈਕਸ ਨੂੰ ਲੈ ਕੇ ਲਗਾਤਾਰ ਵਿਰੋਧ ਚੱਲਦਾ ਹੀ ਰਿਹਾ। ਪਰ ਹੁਣ ਮੁਲਾਜ਼ਮ ਇਸ ਦਾ ਵਿਰੋਧ ਕਰ ਰਹੇ ਨੇ। ਮੁਲਾਜ਼ਮ ਜਿਹੜੇ ਕੰਮ ਕਰਦੇ ਨੇ ਟੋਲ ਪਲਾਜ਼ੇ ਤੇ, ਉਹਨਾਂ ਦੀਆਂ ਤਨਖਾਹਾਂ ਘੱਟ ਹੈ, ਇਹਨਾਂ ਦਾ ਆਖਣਾ ਹੈ, ਉਹਨਾਂ ਨੂੰ ਕੋਈ ਛੁੱਟੀ ਨਹੀਂ ਮਿਲਦੀ। ਔਰ ਇਸੇ ਨੂੰ ਲੈ ਕੇ ਇਹ ਜਿੰਨੀਆਂ ਵੀ ਵਰਕਰ ਯੂਨੀਅਨ ਹੈ, ਇਹ ਇੱਥੇ ਇਕੱਠੀਆਂ ਹੋਈਆਂ ਨੇ ਪੂਰੇ ਪੰਜਾਬ ਭਰ ਤੋਂ। ਅਸੀਂ ਨਾਲ ਨਾਲ ਗੱਲਬਾਤ ਕਰਦੇ ਰਹਾਂਗੇ ਔਰ ਨਾਲ ਨਾਲ ਉਹ ਤਸਵੀਰਾਂ ਵੀ ਦਿਖਾਵਾਂਗੇ। ਅੱਛਾ, ਕੀ ਕੀ ਹੈ, ਕੀ ਹੈ ਮਾਮਲਾ, ਕਿ ਮੰਗਾਂ ਕੀ ਨੇ ਤੁਹਾਡੀਆਂ? ਨਾਲ ਨਾਲ ਦੱਸੀ ਜਾਓ।
ਮੰਗਾ ਦੇਖੋ, ਸੈਂਟਰ ਦੀ ਜਿਹੜੀ ਮਿਨੀਮਮ ਵੇਜ ਆ, ਉਹ ਪੰਜਾਬ ਦੇ ਕਾਫੀ ਜ਼ਿਆਦਾ 90% ਟੋਲ ਪਲਾਜ਼ਿਆਂ ਦੇ ਉੱਪਰ ਲਾਗੂ ਆ, ਪਰ ਕੁਛ ਕੁ ਗੁੰਡਾ ਕੰਪਨੀਆਂ ਨੇ ਜਿਹੜੀਆਂ ਆਪਣਾ ਰਸੂਖ ਬਣਾ ਕੇ ਬੈਠੀਆਂ ਨੇ, ਧੱਕੇਸ਼ਾਹੀ ਦੇ ਨਾਲ ਟੋਲ ਪਲਾਜ਼ਿਆਂ ਨੂੰ ਚਲਾ ਰਹੀਆਂ ਨੇ। ਕਿਰਤੀਆਂ ਨੂੰ ਬਣਦੇ ਹੱਕ ਅਧਿਕਾਰ ਤੋਂ ਵਾਂਝਾ ਰੱਖਿਆ ਜਾ ਰਿਹਾ। ਨਾ ਤਾਂ ਕਿਰਤੀਆਂ ਨੂੰ ਸੈਂਟਰ ਮਿਨੀਮਮ ਵੇਜ ਕਿਰਤ ਕਾਨੂੰਨ ਦੇ ਮੁਤਾਬਕ ਬਣਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਨਾ ਪੀਐਫ, ਈਐਸਆਈ, ਵੈਲਫੇਅਰ ਵਰਗੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਪਿੱਛੇ ਜੇ ਸਾਡਾ ਇੱਕ ਮੁਲਾਜ਼ਮ ਦਾ ਔਨ ਡਿਊਟੀ ਦੇ ਟਰੱਕ ਦੇ ਹੇਠਾਂ ਆ ਕੇ ਲੱਤਾਂ ਟੁੱਟ ਗਈਆਂ ਸੀਗੀਆਂ, ਉਹਦਾ ਕਾਫੀ ਨੁਕਸਾਨ, ਫ੍ਰੈਕਚਰ ਹੋਇਆ ਵਗੈਰਾ, ਪਰ ਕੰਪਨੀ ਨੇ ਉਸ ਨੂੰ ਹਜੇ ਤੱਕ ਕੋਈ ਕਿਸੇ ਵੀ ਤਰ੍ਹਾਂ ਦੀ ਸਹੂਲਤ ਨਹੀਂ ਦਿੱਤੀ, ਕੋਈ ਮੁਆਵਜ਼ਾ ਨਹੀਂ ਦਿੱਤਾ ਹੈਗਾ।
ਤੁਹਾਡੀਆਂ ਕੱਲ ਮੀਟਿੰਗਾਂ ਚੱਲ ਰਹੀਆਂ ਸੀ, ਮੈਂ ਸੁਣਿਆ ਸੀ, ਖਬਰਾਂ ਮਿਲ ਰਹੀਆਂ ਸੀ, ਉਹ ਮੀਟਿੰਗਾਂ ਦੇ ਵਿੱਚ ਸਿੱਟਾ ਕੀ ਨਿਕਲਿਆ? ਕੋਈ ਉਹਨਾਂ ਨੇ ਮੰਗਾਂ ਮੰਨੀਆਂ?
ਨਹੀਂ, ਉਹ ਕੰਪਨੀ ਨੂੰ ਇਸ ਤਰ੍ਹਾਂ ਹੈ ਕਿ ਸਾਡੀ ਦੇਖੋ, ਪਿੱਛੇ ਜੇ ਕਿਸਾਨ ਐਜੀਟੇਸ਼ਨ ਇੱਥੇ ਚੱਲਿਆ ਸੀ, ਪ੍ਰਸ਼ਾਸਨ ਦੇ ਦਬਾਅ ਤੇ ਜਿਹੜਾ ਹਾਈ ਕੋਰਟ ਦੇ ਪ੍ਰੈਸ਼ਰ ਦੇ ਹੇਠਾਂ ਆ ਕੇ ਪ੍ਰਸ਼ਾਸਨ ਤੋਂ ਜਿਹੜੀ ਸਿਕਿਉਰਿਟੀ ਲੈ ਕੇ ਟੋਲ ਪਲਾਜ਼ਾ ਚਲਾ ਲਿਆ ਸੀ, ਤੇ ਉਹਨਾਂ ਨੂੰ ਇਸ ਗੱਲ ਦਾ ਭੁਲੇਖਾ ਵੀ ਅੱਜ ਵੀ ਅਸੀਂ ਪ੍ਰਸ਼ਾਸਨ ਅਤੇ ਵੱਡੇ ਰਸੂਖ ਹੋਣ ਦੇ ਨਾਤੇ, ਵੱਡੀ ਕੰਪਨੀ ਹੋਣ ਦੇ ਨਾਤੇ ਅਸੀਂ ਪ੍ਰੈਸ਼ਰ ਬਣਾ ਲਾਂਗੇ, ਪਰ ਕਿਰਤੀਆਂ ਦੇ ਹੱਕ ਅਧਿਕਾਰ ਅਤੇ ਫੰਡਾਮੈਂਟਲ ਰਾਈਟ ਅਸੀਂ ਇਹ ਲੈ ਕੇ ਰਹਾਂਗੇ। ਅੱਜ ਅਸੀਂ ਇੱਥੇ ਲਾਡੋਵਾਲ ਟੋਲ ਪਲਾਜ਼ਾ ਨੂੰ ਫ੍ਰੀ ਕਰ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਦੇ ਸਾਰੇ 54 ਦੇ 54 ਟੋਲ ਪਲਾਜ਼ੇ ਫ੍ਰੀ ਕਰਾਂਗੇ। ਕੱਲੇ ਟੋਲ ਪਲਾਜ਼ਾ ਫ੍ਰੀ ਨਹੀਂ, ਅਸੀਂ ਪੰਜਾਬ ਦੇ ਜਿੰਨੇ ਨੈਸ਼ਨਲ ਹਾਈਵੇ ਨੇ, ਸਾਰੇ ਨੈਸ਼ਨਲ ਹਾਈਵੇਆਂ ਦੇ ਉੱਪਰ ਅਸੀਂ ਪੱਕੇ ਤੌਰ ਤੇ ਜਾਮ ਲਾਵਾਂਗੇ।
ਹੁਣ ਤੁਸੀਂ ਫ੍ਰੀ ਕਰਨ ਜਾ ਰਹੇ ਹੋ ਟੋਲ ਪਲਾਜ਼ਾ?
ਬਿਲਕੁਲ ਬਿਲਕੁਲ, ਹੁਣ ਅਸੀਂ ਫ੍ਰੀ ਕਰਨ ਜਾ ਰਹੇ ਹਾਂ। ਸਾਡੇ ਮਸਲੇ ਦਾ ਜਿੰਨਾ ਚਿਰ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਇਹ ਜਿਹੜਾ ਅਣਮਿੱਥੇ ਸਮੇਂ ਲਈ ਟੋਲ ਪਲਾਜ਼ਾ ਫ੍ਰੀ ਕਰਨ ਜਾ ਰਹੇ ਹਾਂ।
ਚਲੋ, ਮੇਰੇ ਨਾਲ ਬਚਿੱਤਰ ਸਿੰਘ ਵੀ ਨੇ, ਕਿਉਂਕਿ ਉਹ ਜ਼ਿਲ੍ਹਾ ਪੱਧਰੀ ਪ੍ਰਧਾਨ ਹੈ ਔਰ ਇਹ ਟੋਲ ਪਲਾਜ਼ਾ ਫ੍ਰੀ ਕਰਨ ਜਾ ਰਹੇ ਨੇ। ਬਚਿੱਤਰ ਜੀ, ਕੱਲ ਮੇਰੀ ਤੁਹਾਡੇ ਨਾਲ ਗੱਲਬਾਤ ਹੁੰਦੀ ਰਹੀ, ਇਹ ਕਿੰਨੀ ਦੇਰ ਤੱਕ ਤੁਸੀਂ ਟੋਲ ਪਲਾਜ਼ਾ ਫਿਰ ਫ੍ਰੀ ਕਰਾ ਦੋਗੇ? ਹੁਣ ਤੁਸੀਂ ਉਧਰ ਵੱਧ ਹੀ ਰਹੇ ਹੋ।
ਹਾਂਜੀ, ਜਿੰਨਾ ਦੇਰ ਸਾਡੀਆਂ ਮੰਗਾਂ ਦਾ ਕੋਈ ਹੱਲ ਨਹੀਂ ਹੁੰਦਾ ਜੀ, ਉਨੀ ਦੇਰ ਅਸੀਂ ਅਣਮਿੱਥੇ ਲਈ ਸਮੇਂ ਲਈ ਇਹਨੂੰ ਫ੍ਰੀ ਕਰਾਂਗੇ ਜੀ।
ਹਾਂਜੀ।
ਤੇ ਇਹ ਕੀ ਮੰਗਾਂ, ਮੈਂ ਉਹਨਾਂ ਨੂੰ ਵੀ ਪੁੱਛਿਆ, ਇਹ ਮੰਗਾਂ ਨੇ ਜਿਹੜੀਆਂ ਮੰਗਾਂ, ਚਾਹੇ ਛੁੱਟੀ ਦੀ ਗੱਲ ਹੋਵੇ, ਚਾਹੇ ਤਨਖਾਹ ਦੀ ਗੱਲ ਹੋਵੇ, ਪਰ ਤੁਹਾਡੀ ਜਿਹੜੀ ਮੀਟਿੰਗਾਂ ਹੋਈਆਂ, ਉਹ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ ਹਜੇ ਤੱਕ?
ਹਜੇ ਤਾਂ ਕੋਈ ਮੀਟਿੰਗ ਯਾਨੀ ਕਿ ਬੇਸਿੱਟਾ ਨਿਕਲੀ ਜੀ। ਕੰਪਨੀ ਕੁਝ ਗੱਲ ਕਹਿ ਕੇ 10 ਮਿੰਟ ਬਾਅਦ ਉਸ ਗੱਲ ਤੋਂ ਮੁੱਕਰ ਜਾਂਦੀ ਹੈ ਜੀ। ਇਸ ਕਰਕੇ ਕੋਈ ਕੱਲ ਕੋਈ ਨਤੀਜਾ ਨਹੀਂ ਨਿਕਲਿਆ, ਫਿਰ ਹਾਰ ਕੇ ਸਾਨੂੰ ਇਹ ਫੈਸਲਾ ਲੈਣਾ ਪਿਆ ਜੀ।
ਹੁਣ ਕੋਈ ਵੀ ਮੁਲਾਜ਼ਮ ਕੈਬਨਾਂ ਦੇ ਵਿੱਚ ਬੈਠੇਗਾ ਨਹੀਂ?
ਉਹ ਕਰਦੇ ਜੀ, ਫ੍ਰੀ ਕਰਾਂਗੇ ਤੇ ਮੁਲਾਜ਼ਮ ਬਾਹਰ ਹੀ ਆਉਣਗੇ ਜੀ ਸਾਰੇ।
ਚਲੋ, ਇਹ ਟੋਲ ਪਲਾਜ਼ਾ ਫ੍ਰੀ ਕਰਵਾਉਣ ਜਾ ਰਹੇ ਨੇ ਔਰ ਇਹ ਤਸਵੀਰਾਂ ਲੁਧਿਆਣਾ ਦੇ ਟੋਲ ਪਲਾਜ਼ਾ ਦੀਆਂ ਨੇ। ਟੋਲ ਪਲਾਜ਼ਾ ਦੇ ਮੁਲਾਜ਼ਮ ਜਿਹੜੀ ਜਥੇਬੰਦੀ ਹੈ, ਉਹ ਇੱਥੇ ਪਹੁੰਚ ਚੁੱਕੀ ਹੈ ਔਰ ਹੱਥਾਂ ਦੇ ਵਿੱਚ ਝੰਡੀਆਂ ਫੜੀਆਂ ਹੋਈਆਂ ਨੇ। ਔਰ ਇਹ ਟੋਲ ਪਲਾਜ਼ੇ ਵੱਲ ਮੁਲਾਜ਼ਮ ਵੱਧ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਟੋਲ ਪਲਾਜ਼ਾ ਇਹ ਫ੍ਰੀ ਕਰਨ ਜਾ ਰਹੇ ਨੇ ਔਰ ਜਿੰਨੀਆਂ ਵੀ ਹੁਣ ਇੱਥੇ ਗੱਡੀਆਂ ਨਿਕਲਣਗੀਆਂ, ਉਹ ਬਿਨਾਂ ਟੈਕਸ ਦਿੱਤੇ ਨਿਕਲਣਗੀਆਂ। ਤੁਸੀਂ ਦੇਖ ਰਹੇ ਹੋ ਕਿ ਮੁਲਾਜ਼ਮ ਅੱਗੇ ਵੱਧ ਰਹੇ ਨੇ ਔਰ ਟੋਲ ਪਲਾਜ਼ੇ ਨੂੰ ਫ੍ਰੀ ਕਰਵਾਉਣ ਜਾ ਰਹੇ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਇਹ ਮੀਟਿੰਗ ਕਰ ਰਹੇ ਸੀ। ਔਰ ਤੁਸੀਂ ਦੇਖ ਰਹੇ ਹੋ ਕਿ ਫ੍ਰੀ ਕਰ ਦਿੱਤਾ ਗਿਆ ਟੋਲ ਪਲਾਜ਼ਾ। ਮੁਲਾਜ਼ਮਾਂ ਨੇ ਬੈਰੀਗੇਟ ਜਿਹੜੇ ਨੇ, ਤੁਸੀਂ ਦੇਖ ਰਹੇ ਹੋ ਕਿ ਬੈਰੀਗੇਟ ਚੱਕ ਦਿੱਤੇ ਨੇ ਸਾਰੇ ਔਰ ਜਿੰਨੇ ਵੀ ਗੱਡੀਆਂ ਇੱਥੋਂ ਨਿਕਲ ਰਹੀਆਂ ਨੇ, ਉਹ ਹੁਣ ਬਿਲਕੁਲ ਫ੍ਰੀ ਨਿਕਲ ਰਹੀਆਂ ਨੇ। ਮੁਲਾਜ਼ਮ ਇੱਥੇ ਪਹੁੰਚ ਚੁੱਕੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਉਹੀ ਮੁਲਾਜ਼ਮ ਹੈ ਜਿਹੜੇ ਇੱਥੇ ਕੰਮ ਕਰਦੇ ਨੇ ਲੁਧਿਆਣਾ ਦੇ Ladowal Toll Plaza ਤੇ। ਸੋ ਟੋਲ ਪਲਾਜ਼ਾ ਮੁਲਾਜ਼ਮਾਂ ਨੇ ਫ੍ਰੀ ਕਰ ਦਿੱਤਾ। ਕਈ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਦੇ ਵਿੱਚ ਕੋਈ ਵੀ ਸਿੱਟਾ ਨਹੀਂ ਨਿਕਲਿਆ, ਚਾਹੇ ਉਹ ਛੁੱਟੀ ਦੀ ਗੱਲ ਕਰੀਏ, ਚਾਹੇ ਉਹ ਤਨਖਾਹ ਦੀ ਗੱਲ ਕਰੀਏ, ਚਾਹੇ ਉਹ ਡਿਊਟੀ ਦੀ ਟਾਈਮਿੰਗ ਦੀ ਗੱਲ ਕਰੀਏ। ਜਿੰਨੇ ਵੀ ਮੁਲਾਜ਼ਮ ਹੈ, ਉਹ ਡਿਊਟੀ ਦੇ ਟਾਈਮਿੰਗ ਨੂੰ ਲੈ ਕੇ ਵੀ ਰੋਸ਼ ਵਿੱਚ ਸੀ। ਔਰ ਇਹ ਦੇਖ ਰਹੇ ਹੋ ਤੁਸੀਂ, ਮੁਲਾਜ਼ਮ ਇੱਥੇ ਸਾਰੇ ਇਕੱਠੇ ਹੋ ਗਏ ਨੇ ਔਰ ਇਹ ਮੁਲਾਜ਼ਮ ਟੋਲ ਪਲਾਜ਼ਾ ਤੇ ਕੰਮ ਕਰਨ ਵਾਲੇ ਮੁਲਾਜ਼ਮ ਹੈ, ਆਪਣੇ ਹੱਕਾਂ ਦੇ ਲਈ ਇਹਨਾਂ ਨੇ ਆਵਾਜ਼ ਚੁੱਕੀ ਹੈ ਔਰ ਇਹ ਆਖਦੇ ਨੇ ਕਿ ਜਦ ਤੱਕ ਮੰਗਾਂ ਨਾ ਮੰਨਿਆ ਗਿਆ ਤਾਂ ਅਣਮਿੱਥੇ ਸਮੇਂ ਦੇ ਲਈ ਟੋਲ ਪਲਾਜ਼ੇ ਨੂੰ ਫ੍ਰੀ ਕਰਵਾ ਐਸੇ ਤਰ੍ਹਾਂ ਚੱਲਦਾ ਰਹੇਗਾ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.